ਕਿੰਨੇ ਦੀ ਹਾਂ ਜਾਂ ਨਾ? ਕੋਈ ਵੇਚਣ ਵਾਲੀ ਕੋਈ ਗਲਤ ਕਹੀ ਹੈ ਤੈਨੂੰ? ਅਸੀਂ ਗੁੱਸਾ ਕਰਿਆ ਕਿੰਨੇ ਦੀ ਮੁੱਲ ਦੀ ਕਰੀ?
ਸਾਡੇ ਰਵਾਜੀ
ਆਪਾਂ ਤੇ ਮੋਟਰ ਮੈਂ ਤੈਨੂੰ ਸਿੱਧੀ ਮੇਰੀ ਗੱਲ ਸੁਣ, ਜਿਹੜਾ ਤੂੰ ਕਹਿਤਾ ਨਾ ਵੀ ਬਸ ਹੁਣ ਨਹੀਂ ਹੁਣ।
ਕਿੰਨੇ ਵੱਡੇ ਭਾਈ ਅਸੀਂ ਮੋਰਚੇ ਵਾਲੀ ਕੀ ਗੱਲ ਹੈ ਇਹਦੇ ਚ? ਇਧਰ ਗੱਲ ਸੁਣ, ਜਿੰਨੇ ਤੈਨੂੰ ਕਿਸੇ ਦਲਾਲੀ ਫਲਾਲੀ ਮੈਂ ਆਪੇ ਉਧਰੋਂ ਹੋਣ ਦੇ ਕੰਮ।
ਨਹੀਂ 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 ਹੁਣ।
ਦੇਖ
50 50 ਬਾਈ 50 ਲੈ ਤੇ ਗੱਲ ਕਰ।
ਕਿੰਨੇ ਦੀ ਹਾਂ ਜਾਂ ਨਾ? ਮੁੱਲ ਵੀ ਇਹਨਾਂ ਇਹ ਹੈ। ਕੋਈ ਵੇਚਣ ਵਾਲੀ ਕੋਈ ਗਲਤ ਕਹੀ ਹੈ ਤੈਨੂੰ? ਅਸੀਂ ਗੁੱਸਾ ਕਰਿਆ ਕਿੰਨੇ ਨਾਲ ਲੈ ਹੈ? ਉਹ ਨਹੀਂ ਨਹੀਂ, ਕੋਈ ਢੰਗ ਸਿਰ ਦੀ ਗੱਲ ਨਾ ਖਾਵਾਂ ਦੀ ਮੁੱਲ ਦੀ ਕਰੀ।
ਸਾਡੇ ਰਵਾਜੀ
30 ਤੋਂ ਅੰਦਰ ਹੁੰਦਾ ਕੰਮ।
ਨਹੀਂ
ਦੇਖ, 1000 ਦਲਾਲੀ ਆ, ਨਗਦ ਰੁਪਏ, ਉਧਾਰ ਸੁਧਾਰ ਨਹੀਂ। ਕਿੰਨੇ ਦੀ ਬੋਲ?
ਹਾਂ ਨਾ ਦੱਸਤਾ, ਹਾਂ ਨਾ ਦੱਸਤਾ, ਉਹ ਹਾਂ ਨਾ ਦੱਸਤਾ ਬਾਈ।
ਹਾਂ ਨਾ ਬੋਲ। ਬੋਲਦੇ ਬੋਲਦੇ ਕਿੰਨੇ ਆਪਾਂ ਕਿਹੜਾ ਲੋਕਲ ਪੇਟੀ ਹੈ ਯਾਰ। ਕਿੰਨੇ ਦੀ ਐਂਡ?
45,000।
ਪਤਲੀ ਪਤਲੀ ਹੈ, ਕੱਚੀ ਕੱਚੇ ਹੈ ਵੀ ਉਹ ਕੱਚੀ ਫਿਰ ਦੋ, ਫਿਰ ਉਹ ਜਿਹਾ ਭਾਅ ਕਰ ਕੱਚੀ ਵਾਲਾ ਕੋਈ ਜਿਹੋ ਜਿਹਾ ਧਾਨਾ ਹੈ।
ਉਹ ਨਹੀਂ, ਕੱਚੀ ਕੱਚੀ ਆ, ਦੋ ਦੰਦ ਆ। ਫਰਕ ਬੜਾ, ਤੂੰ ਪੱਕੇ ਰੁਪਈਏ ਲਾ, ਤੂੰ ਪੱਕੇ ਰੁਪਈਏ ਲਾ ਦੇ।
ਫਰਕ ਤਾਂ ਕੱਢਣੇ ਪਊਗਾ। ਤੂੰ ਰਾਹ ਪਾ ਯਾਰ।
ਮੈਂ ਤਾਂ ਦੱਸਤਾ ਵਾ।
ਮੈਂ 27 ਦੀ ਲੈ ਲੈਣਾ।
27 ਦੀ, 27 ਦੀ ਲੈ ਜਾ ਯਾਰ।
ਕਿੰਨੇ ਦੀ?
ਨਹੀਂ, 27 ਦੀ ਨਹੀਂ,
ਕਿੰਨੇ ਦੀ?
1000 ਘੱਟ ਲੈ 45।
ਕੱਚੀ ਵੀ ਨਹੀਂ ਗੱਲ, 30 ਦੀ ਫਰਕ ਲੈਣਾ।
ਨਹੀਂ, ਜ਼ਿਆਦਾ ਰੁਪਈਏ ਲੱਗਦੇ ਨਹੀਂ ਯਾਰ।
ਦੇਖ ਕਿੰਨੇ ਦੀ?
ਉਹ ਨਹੀਂ ਹੁੰਦੀ ਗੱਲ ਨਹੀਂ। ਆ ਸ਼ੁਕਰ ਕਰਦਾ ਬਾਬਾ ਇਹ ਜਾਵੜਾ ਦਾ ਰੁਪਈਏ ਵੱਧ ਲੱਗੀ ਜਾਂਦੇ ਆ।
ਗਲਤ ਕਹੇ ਕਿੰਨੇ ਦੀ?
ਹਾਂ,
ਉਹ ਕਿੰਨੇ ਦੀ ਐਂਡ?
ਬਦੋਂ ਹਾਂ ਨਾ ਦੱਸੀ ਆ।
ਐਂਡ ਕਿੰਨੇ ਦਾ? ਹਾਂ ਜਾਂ
44 ਦੀ।
ਦਲਾਲੀ ਫਲਾਲੀ ਹੋਰ ਕੱਢ ਦੂੰਗਾ।
ਉਹ ਨਹੀਂ, ਦਲਾਲੀ ਦਾ ਚੱਕਰ ਨਹੀਂ ਬਾਬਾ, ਇਹਨਾਂ ਕੋਈ ਬੱਚੀ ਦੋ ਦੰਦ ਆ ਇਹ।
ਦੇਖ, ਗਲਤ ਨਹੀਂ ਕਿਹਾ, ਠੀਕ ਹੈ, ਜਾਇਜ਼।
ਨਹੀਂ ਹੁੰਦੀ ਅਜੇ, ਨਹੀਂ ਹੁੰਦੀ।
ਉਹ ਹੋਊ ਕਿਵੇਂ?
ਉਹਨੇ ਅੱਜ ਤਾਂ ਬਾਈ
ਉਹ ਰਾਹ ਪਾ ਕਿਵੇਂ ਹੁੰਦਾ ਹੈ? ਬੋਲੀ ਕਿੰਨੇ ਦੀ?
ਫਰਕ ਬੜਾ। 1000 ਘੱਟ ਹੋਰ ਦੇ ਦੇ।
ਉਹ 1500 ਦੀ ਗੱਲ ਹੈ।
ਨਹੀਂ, ਫਿਰ ਇੰਨਾ ਵੀ ਨੀ ਫਰਕ ਪੈਣਾ, ਬੜਾ ਫਰਕ ਹੈ।
ਠੀਕ ਹੈ।
ਨਹੀਂ ਹੁੰਦਾ।
ਇਹਦਾ ਕਿੰਨੇ ਦਾ? ਇਹਦਾ ਕੱਲੀ ਕੱਲੀ ਆ ਡੋਡੀ।
ਹੈਲਾ
ਹਾਂ,
ਹੁਣ ਲਾਸਟ ਹੀ ਪੁੱਛਣਾ।
ਜਮਲ ਸਹੀ ਦੱਸੇਗਾ ਤਾਂ ਲਾਸ਼ ਹੈ।
ਹਾਂ, ਆ 45 ਦੀ ਦੇ ਦਿਆਂਗੇ ਯਾਰ।
ਅੱਛਾ ਠੀਕ ਹੈ।
ਠੀਕ ਹੈ। ਇਹ ਚੱਲ 2000 ਕਰ ਦਿੱਤੀ 50। ਉਹ ਵੀ ਤੈਨੂੰ ਨਾ ਤੂੰ ਆ ਗਿਆ ਦੁਬਾਰਾ ਤੇਰਾ ਮਾਣ ਤਾਣ ਕੀਤਾ ਬਾਈ ਗੱਲ।
ਯਾਰ ਗੱਲ ਬਈ ਗੱਲ ਸੁਣ ਲੈ, ਕੱਚੇ ਪੀਲੇ ਤੈਨੂੰ ਕਹਿੰਦਾ ਹਜ਼ਾਰ ਹਜ਼ਾਰ ਦਲਾਲੀ ਜਾਣੀ ਆਹ 30 ਦੀ ਲੈ ਜਾਣਾ, ਉਹ 35 ਦੀ ਲੈ ਜਾਣਾ ਹੈ ਰਾਤੇ।
ਹਾਂ। ਨਹੀਂ ਨਹੀਂ ਨਹੀਂ
ਗਲਤ ਨਹੀਂ ਕਿਹਾ, ਠੀਕ ਹੈ। ਕੱਚੇ ਪੀਲੇ ਤੈਨੂੰ ਕਿਹਾ ਨਹੀਂ।
ਨਹੀਂ ਨਹੀਂ।
ਬੋਲ ਬੋਲ ਬੋਲ।
ਤੂੰ ਤੇ ਬਾਈ ਯਾਰ ਉਹੀ ਗੱਲ ਹੈ, ਉਂਗਲਾਂ ਫੜ ਕੇ ਮੋੜ ਤੈਨੂੰ ਪਾ ਮੈਂ ਤੈਨੂੰ ਸਿੱਧੀ ਰਹੀ ਮੇਰੀ ਗੱਲ ਸੁਣ, ਜਿਹੜਾ ਤੂੰ ਕਹਿਤਾ ਨਾ ਵੀ ਸਿੱਧੀ ਗੱਲ ਹੀ ਦੱਸ, ਮੈਂ ਸਿੱਧੀ ਦੱਸਤੀ।
ਕਿੰਨੇ ਵੱਡੇ ਭਾਈ ਅਸੀਂ ਮੋਰਚੇ ਵਾਲੀ ਕੀ ਗੱਲ ਹੈ ਇਹਦੇ ਚ? ਬਿਲਕੁਲ ਆਪਾਂ ਸਿੱਧੀ ਗੱਲ ਹੀ ਕਰੇ, ਆਪਾਂ ਕਿਹੜਾ ਕੋਈ ਲੋਕਲ ਪੇਟੀ ਹਜ਼ਾਰ ਹਜ਼ਾਰ ਦਲਾਲੀ ਨਹੀਂ ਹਰੇਕ ਦੋਹਾਂ ਡੰਗਰਾਂ ਮਗਰ।
ਹਾਂ ਹਾਂ। ਨਹੀਂ ਨਹੀਂ, ਦਲਾਲੀ ਦਾ, ਹਾਂ ਦਲਾਲੀ ਦਾ ਤਾਂ ਕੋਈ ਚੱਕਰ ਨਹੀਂ ਹੈਗਾ।
ਨਗਦ ਰੁਪਏ ਕੋਈ ਉਧਾਰ ਨਹੀਂ ਸੁਧਾਰ ਨਹੀਂ।
ਨਹੀਂ,
ਗਲਤ ਨਹੀਂ ਕਿਹਾ। ਕਿੰਨੇ ਦੀ ਐਂਡ? ਐਂਡ ਕਿੰਨੇ ਦਾ?
ਤੂੰ ਇਹ ਪੱਕੇ ਰੁਪਈਏ ਲਾ ਦੇ ਲੈ ਲੈ ਜਾ ਯਾਰ ਕੱਚੀ ਹੈ।
ਯਾਰ ਹਜੇ ਵੀ ਕੱਚੇ ਫਿਰਦੇ ਆ ਯਾਰ। ਦੇਖ ਕਿੰਨੇ ਦੀ ਫਿਰ?
ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸ
ਉਹ ਕਿੰਨੇ ਦੀ? ਆਹ ਕਿੰਨੇ ਦੀ? ਉਹ ਕਿੰਨੇ ਦੀ?
ਹੂੰ
ਉਹ ਕਿੰਨੇ ਦੀ? ਆਹ ਕਿੰਨੇ ਦੀ?
ਤੇ ਕੋਈ ਗੱਲ ਸੁਣ, ਜਾ 45 ਦੀ ਲੈ ਲਈ, ਆ 42 ਦੀ ਲੈ, ਬਸ ਤੈਨੂੰ ਐਂਡ ਹੀ ਆ ਹੁਣ ਬਸ ਹੁਣ।
ਇੱਕੋ ਹੀ ਯਾਰ। ਇਧਰ ਗੱਲ ਸੁਣ, ਜਿੰਨੇ ਤੈਨੂੰ ਕਿਸੇ ਦਲਾਲੀ ਫਲਾਲੀ ਮੈਂ ਆਪੇ ਉਧਰੋਂ ਹੋਣ ਦੇ ਕੰਮ।
ਨਹੀਂ ਹੁਣ। ਨਹੀਂ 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 ਹੁਣ।
ਦੇਖ ਗਲਤ ਨਹੀਂ ਕਿਹਾ, ਜੋੜਾ ਹੀ ਲੈ ਲਿਆ, ਗਲਤ ਨਹੀਂ ਗਿਆ।
ਨਹੀਂ ਨਹੀਂ, ਜੋੜ ਮੈਂ ਤੈਨੂੰ ਗੱਲ ਤੈਨੂੰ ਮੈਂ ਵੀ ਨਹੀਂ ਆਖਿਆ।
ਮੈਂ ਆਪਾਂ ਇੱਕ ਬਿਲਕੁਲ।
ਤੂੰ ਗੱਲ ਸੁਣ, ਮੈਂ ਤੈਨੂੰ ਸਿੱਧੀ ਗੱਲ ਦੀ ਦਿਲ ਹਾਂ।
ਠੀਕ ਹੈ।
ਨਹੀਂ।
ਉਹ ਠੀਕ ਹੈ।
ਨਹੀਂ ਮੈਂ ਕਿਹਾ।
ਗਲਤ ਨਹੀਂ।
ਨਹੀਂ ਨਹੀਂ, ਹੋਣਾ ਹੀ ਨਹੀਂ।
ਉਹ ਵੱਡੇ ਭਰਾ, ਸੌਦਾ ਕਰਨ 'ਚ ਫਾਇਦਾ ਹੈ।
ਨਹੀਂ, ਸੌਦਾ ਯਾਰ, ਨਹੀਂ ਨਹੀਂ।
ਗਲਤ ਨਹੀਂ। ਹੈ ਕੀ ਉਹਦੇ ਪੱਲੇ ਵੀ ਕੁਛ ਨਹੀਂ। ਲੈ ਭਰਾਵਾ, ਕੱਚੀ ਫਿਰ ਮੁੱਲ ਕੱਚਾ ਹੋਣਾ ਪਊਗਾ।
ਬੱਲੇ ਕੋਲ ਲੈ।
ਕੱਚੀ ਦਾ ਹੁਣ ਜੇ ਮੁੱਲ ਵੱਡੀਆਂ ਦਾ ਕਰੇਗਾ ਤਾਂ ਕੱਚੀ ਦਾ ਕੱਚੇ ਦਾ ਮੁੱਲ ਲੱਗੂ। ਬਾਈ, ਕਦੋਂ ਕਹਿਣਾ ਵੀ ਡਿੱਕਾ ਤੈਨੂੰ ਕਿਹਾ ਵੀ ਤੂੰ ਛੱਡ ਕੇ ਜਾਏਗਾ? ਵੱਡੇ ਭਰਾ, ਜਿਵੇਂ ਤੈਨੂੰ ਕਿਹਾ ਫਿਰ ਤਾਂ ਫੜ ਕੇ ਲੈ ਜਾਣਾ ਹੈ। ਜਿਵੇਂ ਕਿਹਾ।
ਨਹੀਂ ਭਰਾ ਜੀ, ਮੈਂ ਤੈਨੂੰ ਸਿੱਧੀ ਦਿਲ ਦੀ ਗੱਲ ਦੱਸਤੀ।
ਤੇ ਆਪਾਂ ਵੀ ਤੈਨੂੰ ਗਲਤ ਨਹੀਂ ਕਿਹਾ, ਤੇਰੀ ਕੰਮ ਸੌਦਾ ਕਰਨ ਵਾਲਿਆਂ ਚ ਹੈ।
ਨਹੀਂ, ਨਹੀਂ ਨਹੀਂ, ਮੈਂ ਤੇਰੇ ਮੂੰਹ ਮੇਰਾ ਕਿ ਤੂੰ ਕੀ ਆ ਕੇ ਮੈਂ ਤੈਨੂੰ ਸਿੱਧੀ ਦਿਲ ਦੀ ਗੱਲ ਦੱਸ। ਮੈਂ ਤੇਰੇ ਮੂੰਹ ਬਚਕਾਟ ਮਾਰਿਆ ਹੀ ਨਹੀਂ ਯਾਰ।
ਯਾਰ ਮੈਂ ਨਾ ਵੀ ਤੇ ਆਪਾਂ ਵੀ ਵਿਚਕਾਰ ਵਾਲੀ ਗੱਲ ਕਰੀਏ ਤੇਰੇ ਨਾਲ।
ਠੀਕ ਹੈ ਕਿ ਨਹੀਂ? ਹਾਂ, ਨਹੀਂ ਨਹੀਂ ਨਹੀਂ
ਉਹ ਨਹੀਂ, ਉਹ ਭਰਾਵਾ ਠੀਕ ਹੈ।
ਨਹੀਂ ਨਹੀਂ
ਐਡੀ ਐਡੀਆਂ ਵੇਲੇ ਤਾਂ ਕੌਣ ਇੰਨੇ ਇੰਨੇ ਚ।
ਉਹ ਭਰਾਵਾ, ਸਾਰਾ ਕੁਝ ਦੇਖਣਾ ਪੈਂਦਾ ਖਰੀਦਣ ਵੇਲੇ। ਜਦੋਂ ਵੇਚਦੇ ਨਾ ਮੂਹਰੇ ਕਿਸੇ ਨੂੰ, ਅਗਲਾ ਵੀ 100 ਕੋ ਦੇਖਦਾ, ਕਿਉਂ ਬਈ?
ਨਹੀਂ ਨਹੀਂ, ਬੁੜਾ ਤਾਂ ਮੰਨਦਾ ਨਹੀਂ, ਮੈਂ ਤੈਨੂੰ ਕਹਤਾ।
ਜੇ ਅਗਲੇ ਨੇ ਦੁੱਧ ਖਾਤਰ ਲੈਣਾ, ਹੁਣ ਥੱਲੇ ਪੱਲੇ ਕੁਛ ਹੁੰਦਾ ਤਾਂ ਤੈਨੂੰ ਇੰਨਾ ਕਹਿਣ ਵੀ।
ਇੱਥੇ ਵੇਖ ਲਈ ਜਾਂ ਤਿਆਰ ਹੋਣ ਦੇ ਬਾਅਦ।
ਇਹਦਾ ਕੋਈ ਪਤਾ ਨਹੀਂ ਭਰਾਵਾ, ਇਹ ਟਕੇ ਢੋਲ ਹੈ,
ਇਹ ਸਾਨੂੰ ਸਾਡੇ ਆਪ ਦੀ ਘਰ ਦੀ ਵੇਚਣੀ
ਇਹ ਟਕੇ ਢੋਲ ਹੈ। ਇਹ ਕੀ ਪਤਾ ਤੇਰੀ ਤੱਕ ਤੋਂ ਬਾਹਰ ਜਾ ਵੜੇ, ਨਹੀਂ ਪਤਾ ਕਿ ਆਈ ਜਾਣ ਸਾਰੀ ਬੈਟਰੀ ਜਗਾ ਦੇ।
ਮੈਂ ਦੀ ਜਗਾੜੀ ਐ।
ਇਹਦਾ ਕੋਈ ਪਤਾ ਨਹੀਂ, ਇਹਨਾਂ ਟਕੇ ਢੋਲ ਹੈ। ਇਹਨਾਂ ਦਾ ਕੋਈ ਕਰਮ ਵਾਲਿਆ ਪਤਾ ਨਹੀਂ ਕਿੱਥੇ ਕਰ ਦੇਣ, ਪਾਰ ਵੀ ਲਾ ਦਿੰਦੇ ਆ ਤੇ ਰਾਹ 'ਚ ਵੀ ਦੇ ਦਿੰਦੇ ਆ। ਠੀਕ ਹੈ। ਕਿੰਨੇ ਦੀ ਐਂਡ?
ਨਹੀਂ, ਮੈਂ ਤੁਹਾਨੂੰ ਦੱਸਦਾ, ਉਹ ਮੈਂ ਤਾਂ ਬੁੜੇ ਤੋਂ ਮੰਨੇ, ਮੈਂ ਤਾਂ ਤੈਨੂੰ ਸਿੱਧੀ ਗੱਲ ਦੱਸਦੀ।
ਉਹ ਐਂਡ ਕਿੰਨਾ ਹੋਊ ਯਾਰ? ਉਹ ਐਂਡ ਕਿੰਨੇ ਦਾ ਹੁੰਦਾ ਯਾਰ? ਫੜ ਕੇ ਫੜਾ ਦਿਆਂ, ਫੜ ਕੇ ਫੜਾ ਦਿਆਂ, ਫੜ ਕੇ ਫੜਾ ਦਿਆਂ।
ਨਹੀਂ
ਠੀਕ ਹੈ, ਫੜਾ ਦੇ ਰਸਾ।
ਨਹੀਂ ਨਹੀਂ ਮੈਂ
ਇਹ ਸਭ
ਸੇਬ ਤੇ ਕਹਿੰਦਾ ਹੁਣ ਤਾਂ ਤੈਨੂੰ ਕੋਈ ਗਲਤ ਨਹੀਂ ਕਰਿਆ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਜਿਵੇਂ ਕਹਤਾ ਨਾ ਭਰਾ, ਤੂੰ ਤੇਰੇ ਨਾਲ ਭਰਾਵਾਂ ਵਾਲੀ ਗੱਲ ਹੀ ਰੱਖੀ ਆ ਮੈਂ ਤੇਰੇ ਨਾਲ
ਇਹ ਆਪਾਂ ਗਲਤ ਹਜੇ ਤੈਨੂੰ ਕਿਹਾ ਨਹੀਂ। ਦੇਖ ਲੈ, ਆਹ ਦੇਖ ਲੈ, ਮੈਂ ਕਿਹਾ ਆਹ ਕਰ ਦੇਣਾ।
ਨਹੀਂ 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 ਨਹੀਂ
ਇਹਦੇ ਨਹੀਂ ਕੱਚੇ ਲਾਏ, ਇਹ ਖਰੀਦਣ ਵਾਲਾ ਚਾਹੇ। 31,000 ਦੀ ਕਹਤਾ, 31 ਦੀ।
ਕੋਈ ਜਿਹੜੇ ਸਾਨੂੰ 40 ਲਈ ਤਾਂ
ਵੱਡੇ ਭਰਾ, ਉਹਨਾਂ ਨੇ ਆਪਦਾ ਤੱਕ ਵੱਕ ਦੇਖਣੀ ਹੈ।
ਬਾਈ ਬਾਈ।
ਆਪ ਨਹੀਂ ਬੰਦੇ ਯਾਰ, ਵੱਡਾ ਪਿਓ ਮਾਰ ਗਿਆ, ਇਹ ਤਾਂ ਸੌਦਾ ਹੈ।
ਨਹੀਂ ਨਹੀਂ ਨਹੀਂ, ਆਹ ਤੇ ਰੱਬ ਰਾਜੀ, ਰੱਬ ਰਾਜੀ ਬੰਦਾ ਗੱਲ ਕਰੇ ਨਾ ਫੇਰ ਹੁੰਦਾ।
ਕਿਉਂ ਬਈ? ਖੋ ਕੇ ਅਸੀਂ ਲਿਜਾਂਦੇ ਨਹੀਂ, ਖੋ ਕੇ ਅਸੀਂ ਲਿਜਾਂਦੇ ਨਹੀਂ ਬਾਈ। ਅਗਲੇ ਨੇ ਖਰਚਾ ਪੱਠਾ ਸੌ ਕੁਛ ਦੇਖਣਾ ਹੈ। ਕਿਉਂ ਬਈ?
ਵੇਖਣਾ ਪਿਆ ਮੰਡੀ ਬਥੇਰੀ ਆ ਹੋਰ ਨੇਗਾ।
ਇੱਥੋਂ ਤੁਰਨ ਤੋਂ ਧੁਰ ਤੱਕ ਦਾ ਖਰਚਾ ਵੀ ਵਿੱਚ ਜੋੜਨਾ ਇਹਦੇ।
ਮੈਂ ਕਿਹਾ ਕੋਤ ਜੋੜਨਾ ਆਦੀ ਮੰਡੀ ਹੋਰ ਬਥੇਰੀ ਆ।
2200 ਰੁਪਏ, 2000 ਤਾਂ ਉੱਥੇ ਸਾਨੂੰ ਦੇਣਾ ਹੀ ਪੈਂਦਾ ਹੋਣੇ।
ਉਹ ਸਾਰਿਆਂ ਨੂੰ ਦੇਣਾ ਪੈਂਦਾ, ਸਾਨੂੰ ਕਿਹੜਾ ਲੈਣਾ, ਸਾਰਿਆਂ ਨੂੰ ਦੇਣਾ ਪੈਂਦਾ।
ਨਹੀਂ, ਤੇਰੇ ਤਾਂ 20 ਰੁਪਏ ਲੱਗਣਗੇ। ਨਹੀਂ ਤੇ ਆਏਗਾ, ਹਾਂ, ਤੇਰੇ ਤਾਂ 20 ਰੁਪਏ ਲੱਗਣੇ ਆ, ਸਾਡਾ 2000 ਲੱਗਣਾ।
ਮੈਂ ਲਊਂਗਾ, ਮੇਰਾ ਲੱਗਣਗੇ ਲੱਗੀ ਹੈ।
ਵੱਡੇ ਵੀਰ, ਹੋਣ ਵਾਲਾ ਕੰਮ ਦੱਸ, ਦਿਲ ਦੀ ਫਿਰ ਨਿਬੇੜ ਦੇ, ਗਲਤ ਨਹੀਂ ਕਿਹਾ ਤੈਨੂੰ।
ਨਹੀਂ, ਆਪਾਂ ਨੂੰ ਦਿਲ ਦੇ ਮੈਂ ਤੈਨੂੰ ਸਿੱਧੀ ਸਿੱਧੀ ਗੱਲ। ਨਹੀਂ ਨਹੀਂ ਨਹੀਂ
ਠੀਕ ਹੈ ਯਾਰ,
ਭਰਾਵਾ, ਪਾਲ ਕੇ ਤਾਂ ਕੀ ਖੱਟਿਆ ਵੀ ਘਰੇ ਰੱਖ ਲਾਂਗੇ।
ਐ ਤਾਂ ਵੱਡੇ ਭਾਈ, ਐ ਤਾਂ ਪੂਰੇ ਕਰ ਦਿੰਗਾ ਨਹੀਂ। ਤੂੰ ਜਿਹੜਾ ਮਰਜ਼ੀ ਜੋੜ ਲਾ ਲੈ, ਜੋੜ ਜਾਏਗਾ ਤਾਂ ਜਮਾਂ ਨਹੀਂ ਪੂਰੇ ਹੁੰਦੇ, ਅੱਧੇ ਵੀ ਨਹੀਂ ਪੂਰੇ ਪੈਂਦੇ, ਜੋੜਨ ਲੱਗ ਜਾਏਗਾ ਤੂੰ, ਪੂਰੇ ਦਾ ਗੱਲ ਦੂਰ ਰਹੇਗੀ। ਠੀਕ ਹੈ ਜੀ, ਮੈਂ ਆ ਕਿਆ ਕਰ ਦੇਣਾ, ਆ ਲੈ ਜਾਣਾ।
ਨਹੀਂ, ਜਿਵੇਂ ਤੈਨੂੰ ਮੈਂ ਆਖਿਆ ਉਵੇਂ ਮੈਂ ਤਾਂ ਬੁੜੇ ਨੂੰ ਨਹੀਂ ਪੁੱਛਿਆ ਯਾਰ।
ਕਿੰਨੇ ਦੀ? ਦੂਰ ਹੈ।
ਜਿਵੇਂ ਮੈਂ ਤੈਨੂੰ ਕਹਿਤਾ।
ਬੁੜਾ ਤਾਂ ਕਿਉਂ ਆ? ਤੇਰੇ ਨੂੰ ਤਾਂ ਅੱਧੀ ਦਾੜੀ ਕਾਲੀ ਵੱਧ ਪਈ ਹੈ ਤੇਰੇ, ਤੂੰ ਇਹਨੂੰ ਬੁੜਾ ਕਹੀ ਜਾਣਾ।
ਨਹੀਂ ਨਹੀਂ, ਬੁੜਾ ਹੀ ਹੈ ਇਹ।
ਠੀਕ ਹੈ,
ਨਹੀਂ ਨਹੀਂ। ਬਾਕੀ ਦਾ ਬੁੜਾ ਇਕੱਠੇ ਨਹੀਂ।
ਦੇਖ ਲੈ ਭਰਾਵਾ, ਜਿਵੇਂ ਕਿਹਾ ਤਾਂ ਕਰ ਦੇਣਾ। ਆ ਕਿੰਨੀ ਕਿਹਾ ਤੈਂ? ਦੇਖ ਲਾ ਯਾਰ, ਦਾ ਆ ਉੱਤੇ ਦੇਣੀ ਹੈ, ਇੱਥੋਂ ਆਹ ਦੇਣੀ ਆ ਐ।
ਆ ਪਰਲੀ ਆ।
ਮੈਂ ਕਿਹਾ ਦਲਾਲੀ ਉੱਤੇ ਕਹਿੰਦਾ।
ਆ ਕਰ ਲਾ ਉੱਤੇ।
ਇਹਦੇ ਵੀ ਦਲਾਲੀ, ਇਹ ਵੀ ਐਂ ਕਹਿੰਦਾ, ਮੈਂ ਵੀ ਦਲਾਲੀ ਵੀ ਜਿਵੇਂ ਕਿਹਾ ਕਰ ਦੇਣਾ, ਮੈਂ ਦਲਾਲੀ ਫਲਾਲੀ ਮੈਂ ਆਪੇ ਉਹ ਤੋਂ ਲੈ ਲੂੰ। ਠੀਕ ਹੈ, ਉਹ ਠੀਕ ਹੈ ਭਰਾ, ਠੀਕ ਹੈ, ਜਿਵੇਂ ਕਿਹਾ ਤੈਨੂੰ ਕਰ ਦੇਣਾ। ਹੱਥ ਨਾ ਬੰਨ, ਉਰੇ ਆ ਵੱਡੇ ਭਾਈ, ਤੂੰ ਆ ਯਾਰ ਉਰੇ। ਵੇਚਣੀ ਤਾਂ ਪਊਗੀ ਬਈ ਯਾਰ, ਵੇਚਣ ਆਏ ਆ। ਉਰੇ ਆ ਵੇਲੇ, ਤੂੰ ਆ ਯਾਰ ਉਰੇ। ਉਹ ਗੱਲ ਤਾਂ ਸੁਣ ਲੈ ਉਰੇ ਆ ਕੇ। ਉਹ ਨਾ ਵੇਚੀ ਯਾਰ, ਗੱਲ ਤਾਂ ਸੁਣ ਰਿਹਾ, ਗੱਲ ਤਾਂ ਸੁਣ ਲੈ। ਤੈਨੂੰ ਖੋ ਕੇ ਤਾਂ ਨਹੀਂ ਲਿਜਾਂਦੇ ਜਾਂ ਤੈਨੂੰ ਕਿਤੇ ਲੈ ਜਾਏ ਸਦਾਈਆ, ਐਡਾ ਤਾਂ ਸਾਡੇ ਕੋਲ ਟਾਈਮ ਵੀ ਹੈ ਨਹੀਂ। ਕਿੰਨੇ ਦੀ ਐਂਡ?
ਹੈਂ?
ਐਂਡ ਵਾਲਾ ਕੰਮ ਕਿੰਨੇ ਦਾ?
ਤੂੰ ਬੁੜੇ ਨਾਲ ਨਹੀਂ ਕਰ ਗੱਲ, ਮੈਂ ਤੈਨੂੰ ਦਲਦੀ ਗੱਲ ਦੱਸਦਾ।
ਕੋਈ 1500 ਦੀ ਘਾਟਾ ਕਢਾ।
ਨਹੀਂ, ਮੈਂ ਉਹ ਨਾ ਕਰਦਾ ਯਾਰ।
ਕਿੰਨੇ ਦੀ? ਇਧਰ ਮੂੰਹ ਦਾ ਗੱਲ ਕੋਈ।
ਉਹ ਬੱਪੇ ਉਰੇ ਆ।
ਉਰੇ ਆ ਵੱਡੇ ਭਾਈ, ਤੂੰ ਵੀ ਆ ਜਾ ਹੁਣ। ਤੂੰ ਇੱਕ ਵਾਰ ਲਾਸਟ ਕਹਦੇ ਵੀ ਇੰਨੇ ਦਾ ਕੰਮ ਹੋਊਗਾ, ਨਿਬੜੂਗਾ ਬਸ।
ਇੱਕੋ ਵਾਰੀ ਮੁੜ ਕੇ ਨਹੀਂ ਮੈਂ ਕਰਨਾ।
ਇੱਕੋ ਵਾਰੀ। ਨਹੀਂ ਕਹਿਣਾ। ਹਾਂ।
ਆਹ 55 ਦੀ ਦੇਣੀ ਹੈ, ਆਹ ਦੇਣੀ ਹੈ 45 ਵਾਲੀ, ਚਿੱਤ ਮੰਨਦਾ ਖਿੱਚ ਲਾ, ਨਹੀਂ ਤਾਂ
ਆਇਆ। ਯਾਰ ਆਹ ਰਿਵਾਜ ਜੋੜਦੀ ਕਹਿੰਦਾ ਆਪ।
ਫਿਰ ਦੁਬਾਰਾ ਇਹ ਲੈ।
ਠੀਕ ਆ, ਉਹ ਗੱਲ ਤਾਂ ਸੁਣ ਲੈ, ਗਲਤ ਨਹੀਂ ਕਿਹਾ।
ਬਸ ਜਿਹੜੀ ਗੱਲ ਕਹੀ ਤੀ ਕਹੀ ਤੀ ਬਸ।
ਗਲਤ ਨਹੀਂ ਕਿਹਾ।
ਜਿਹੜੀ ਤੁਹਾਨੂੰ ਗੱਲ ਕਹੀ ਤੀ ਕਹੀ ਤੀ।
ਕਿੰਨੇ ਦੀ ਲਾਸਟ ਫਿਰ?
ਤੈਨੂੰ ਦੱਸਤੀ ਬਸ ਦੱਸਤੀ ਹੈ।
ਹਾਂ ਜਾਂ ਨਾ?
ਜਮਾਂ ਇਹ ਤੈਨੂੰ ਦੇ ਦਿੱਤੀ।
ਯਾਰ ਕੋਈ ਵੇਚਣ ਵਾਲੀ ਗੱਲ ਨਿਬੇੜ ਲੱਗ ਦੀ ਗੱਲ ਹੈ।
ਹਾਂ, ਖਿੱਚ ਲਾ ਵੀ
ਦੇਖ, ਹਜ਼ਾਰ ਹਜ਼ਾਰ ਦੀ ਘਾਟ ਤੂੰ ਹੋਰ ਕੱਢ ਦੇਣਾ।
ਅਸੀਂ ਵੇਚਦੀ ਨਹੀਂ। ਉਹ ਮੈਂ ਕਿਹਾ ਇਹੋ ਜਿਹਾ ਯਾਰ ਵੇਚਣੀ ਬਾਈ।
ਕਿੰਨੇ ਨਾਲ ਵੇਚੇਗਾ?
ਮੈਂ ਕਿਹਾ ਵੇਚਣੀ ਨਹੀਂ।
ਉਹ ਕਿੰਨੇ ਨਾਲ ਵੱਡੇ ਭਾਈ, ਕਿੰਨੇ ਨਾਲ ਵੇਚੇਗਾ?
45,000 ਤੋਂ ਘੱਟ ਹੀ ਨਹੀਂ ਦੇਣੀ, 55 ਤੋਂ ਘੱਟ ਨਹੀਂ ਦੇਣੀ, ਲੈਣੀਆਂ ਲੈ ਲੈ।
ਆਇਆ। ਕੋਈ ਜਾਏ ਆ 40 ਦੇ ਅੰਦਰ ਆ ਕੇ ਦੱਸੇ ਨਹੀਂ ਗੱਲ।
ਤੇ 40 ਦੇ ਅੰਦਰ
ਹਾਂ ਯਾਰ ਵੱਡੇ ਭਾਈ, ਤੈਨੂੰ ਕੋਈ ਗੁੱਸਾ ਕਰ।
ਯਾਰ ਭਾਈ, ਮੈਂ ਵੇਚਦਾ ਨਹੀਂ ਕੋਈ ਤੁਸੀਂ ਆਦਮੀ ਹੋਰ।
ਕਿੰਨੇ ਦੀ ਵੇਚੇਗਾ ਫਿਰ?
60,000।
ਐਂਡ?
60,000 ਦੀ।
ਦੇਖ ਲੈ ਯਾਰ, ਜੇ ਤਾਂ ਹੁੰਦੇ ਆ ਤੋੜ ਕੇ ਬਾਈ ਬਸ। ਠੀਕ ਆ ਬਾਈ, ਗਲਤ ਨਹੀਂ ਕਿਹਾ। ਆ ਤਾਂ ਮੈਂ ਉਹਦੇ ਨਾਲ ਕਰ, ਉਹ ਦੇ ਦੇ ਜਿਵੇਂ ਕਿਹਾ। ਦੋ ਤੇ ਕਰਾ।
ਮੈਂ ਪਿੱਛੇ 40 ਕਰਕੇ ਲੱਗੀ ਦਿੱਤੀ ਨਹੀਂ।
ਕਿੰਨੇ ਦੀ? ਉਹ ਕਿੰਨੇ ਦੀ ਫਿਰ?
ਮੈਂ 45 ਤੇ 35 ਨਹੀਂ ਘੱਟ ਯਾਰ ਨੂੰ ਕਿਹਾ।
ਹਾਂ ਯਾਰ। ਹਾਂ ਯਾਰ, ਕਿੰਨੇ ਦੀ?
45,000 ਦੀ ਹਾਂ ਨਾ ਲੈਣੀ ਹੈ, ਲੈ ਲਈ।
ਆ ਲੈ ਨਾ, ਤੈਨੂੰ ਤੇ ਫੜ ਕੇ ਲੈ ਲੈ।
ਮੈਂ ਕਿਹਾ ਬਕਾਊ ਨਹੀਂ
ਗਲਤ ਨਹੀਂ ਕਿਹਾ ਇਹਦਾ।
ਬਕਾਊ ਨਹੀਂ।
ਠੀਕ ਹੈ, ਚੱਲ ਦੇਖ।